ਅੰਮ੍ਰਿਤਸਰ ਦੇ ਪਿੰਡ ਮਾਹਲ ਵਾਰਡ ਨੰਬਰ ਪਚਾਸੀ ਤੋਂ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਬੀਬੀ ਮਨਮੀਤ ਕੌਰ ਅਤੇ ਰਾਵਲ ਮਾਹਲ ਦੇ ਹੱਕ 'ਚ ਚੋਣ ਰੈਲੀ ਰੱਖੀ ਗਈ। ਇਸ ਮੌਕੇ ਤੇ ਹਲਕਾ ਅਟਾਰੀ ਦੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਉਚੇਚੇ ਤੌਰ ਤੇ ਪਹੁੰਚੇ। ਉੱਥੇ ਹੀ ਉਹਨਾਂ ਨੇ ਵੋਟਰਾਂ ਨੂੰ ਅਪੀਲ ਕੀਤੀ ਕਿ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਬੀਬੀ ਮਨਮੀਤ ਕੌਰ ਨੂੰ ਭਾਰੀ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਤੁਹਾਡੇ ਰਹਿੰਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਹੋਏ ਅਤੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਤੇ ਆਪਾਂ ਆਪਣਾ ਇਹੋ ਹੀ ਮੇਨ ਗਾਂਹ ਵੀ ਕੰਮ ਕਰਾਉਣ ਦਾ, ਤੇ ਤੁਸੀਂ ਸਾਰੇ ਮੇਰਾ ਸਹਿਯੋਗ ਦਿਓ। ਤੁਹਾਡਾ ਮੈਂ ਪੁੱਤਰ ਆ, ਹੁਣ ਵੀ ਆ, ਸਦਾ ਹੀ ਤੁਹਾਡਾ ਪੁੱਤਰ ਰਵਾਂਗਾ। ਕਿਤੇ ਮੇਰੀ ਲੋੜ ਪਵੇ, ਚੌਵੀ ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਪਿੰਡ ਵਾਸੀਓ, ਬੀਬੀਓ, ਭੈਣੋ, ਬੇਟੀਓ, ਨੌਜਵਾਨੋ, ਸਾਰਿਆਂ ਨੂੰ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਦੋ ਚਾਰ ਦਿਨ ਤੋਂ ਬੜੀ ਜਗ੍ਹਾ ਤੇ ਬੋਲ ਲਿਆ, ਕਿਉਂਕਿ ਤੁਹਾਡੇ ਏਰੀਏ ਦਾ ਕੌਂਸਲਰ ਬਣਿਆ ਹੀ ਕੋਈ ਨਹੀਂ। ਜਦੋਂ ਕੋਈ ਬਣਦਾ ਸੀ, ਮੈਂ ਉਸੇ ਹੁਣ ਵੀ ਉਸ ਏਰੀਏ ਚੋਂ ਆਇਆ, ਉਹ ਬਟਾਲੇ ਦੇ ਏਰੀਏ ਤੇ ਬਣਦੇ ਸੀ ਤੇ ਲਗਭਗ ਪਰਿਵਾਰ ਉਹੋ ਹੀ ਤੁਰਿਆ ਆਉਂਦਾ ਹੈ। ਫਿਰ
ਉਧਰ ਹੋ ਜਾ ਬਾਬਾ।
ਉਮੀਦਵਾਰ ਸ਼੍ਰੀਮਤੀ ਮਨਮੀਤ ਕੌਰ ਜੀ ਨੂੰ ਬੋਲੇ ਸੋ ਨਿਹਾਲ।
ਸਾਰਿਆਂ ਨੂੰ ਅਪੀਲ ਹੈ ਕਿ ਇੱਥੇ ਬੈਠੋ। ਪਾਰਟੀ ਦੇ ਉਮੀਦਵਾਰ ਦੀ ਸਪੋਰਟ ਦੇ ਵਿੱਚ ਤੁਸੀਂ ਤਸਵੀਰਾਂ ਵੇਖ ਰਹੇ ਹੋ।
ਤੋਂ ਪਹਿਲਾਂ ਤੇ ਮੈਂ ਹੀ ਸਪੋਰਟਰ ਸਭ ਤੋਂ ਤਗੜਾ, ਸਭ ਤੋਂ ਤਗੜਾ ਸਪੋਰਟਰ ਤੇ ਮੈਂ ਹੀ ਆ, ਠੀਕ ਹੈ ਨਾ? ਮੈਂ ਬੇਨਤੀ ਕਰ ਚੁੱਕਿਆ ਤੁਹਾਡੇ ਤੋਂ ਪਹਿਲਾਂ ਕਿ ਨੌਜਵਾਨ ਲੋਕਲ ਇੱਥੋਂ ਦੇ ਵਾਸੀ ਸਰਦਾਰ ਰਾਵਲਦੀਪ ਸਿੰਘ ਜੀ ਮਾਹਲ, ਇਹਨਾਂ ਨੂੰ ਕਾਮਯਾਬ ਕਰੀਏ। ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਉਂਸਲਰ ਬਣਾਈਏ। ਲੋਕਲ ਕਾਉਂਸਲਰ ਬਣਿਆ ਹੋਏਗਾ ਤੇ ਐਮਐਲਏ ਮੈਂ ਇਹਨਾਂ ਦੇ ਨਾਲ ਹੀ ਆ। ਕੋਈ ਕੰਮ ਰੁਕਣ ਨਹੀਂ ਦੇਵਾਂਗੇ, ਨਾ ਵਿਕਾਸ ਪਾਸੋਂ ਕੋਈ ਠੰਡਾ ਪੈਣ ਦੇਵਾਂਗੇ। ਪਹਿਲੇ ਵਿਕਾਸ ਦਾ ਕੰਮ ਚਾਲੂ ਆ, ਕਾਫੀ ਗਲੀਆਂ ਨਾਲੀਆਂ ਬਣ ਗਈਆਂ, ਰੋਡ ਬਣ ਗਈ। ਇੱਕ ਅੱਧੀ ਕੋਈ ਮੰਗਾ ਵੱਡੀ ਹੈਗਾ, ਸਕੂਲ ਨੂੰ ਜਿਹੜਾ ਨਾ ਉਹ ਸੀਨੀਅਰ ਕਰਨਾ, ਇਹਨੂੰ ਪਲੱਸ ਟੂ ਕਰਨਾ, ਉਹਦਾ ਮੈਂ ਪ੍ਰੋਮਿਸ ਕਰਨ ਡਿਆ ਕਿ ਉਹਦੇ ਵਾਸਤੇ ਕੰਮ ਸ਼ੁਰੂ ਕਰ ਦਾਂਗੇ। ਅੱਜ ਤੋਂ ਪੈਂਤੀ ਸਾਲ ਪਹਿਲਾਂ ਜਿਹੜੇ ਵੀ ਇੱਥੇ ਬਣਦੇ ਰਹੇ, ਉਹ ਇਸ ਏਰੀਏ ਤੋਂ ਬਾਹਰ ਦੇ ਬਣਦੇ ਰਹੇ, ਉਹਨਾਂ ਇਹਨੂੰ ਨੈਗਲੈਕਟ ਕਰ ਦਿੱਤਾ, ਇਸ ਪਿੰਡ ਨੂੰ ਨਾ ਨੈਗਲੈਕਟ ਕਰ ਸਾਰੇ ਏਰੀਏ ਨੂੰ, ਕਦੀ ਆਏ ਨਹੀਂ। ਜੇ ਉੱਥੇ ਕੋਈ ਜਾਂਦਾ ਵੀ ਤਾਂ ਉਹਨਾਂ ਨੂੰ ਸੁਣਿਆ ਨਹੀਂ ਜਾਂਦਾ ਸੀਗਾ। ਸੋ ਇਸ ਵਾਰ ਇਹਨਾਂ ਨੂੰ ਆਪਾਂ ਬਣਾਵਾਂਗੇ, ਇਹ ਅਪੀਲ ਕੀਤੀ ਹੈ ਤੇ ਸਾਰਿਆਂ ਦਾ ਹੁੰਗਾਰਾ ਜਿਹੜਾ ਉਹ ਬੜਾ ਪੋਜ਼ਿਟਿਵ ਹੈ।
ਵਾਰਡ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਦੱਸ ਰਹੇ ਨੇ ਜੀ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾਏਗਾ?
ਕਰਾਂਗੇ ਜੀ, ਕਿਵੇਂ ਜਿਸ ਤਰ੍ਹਾਂ ਹੱਲ ਹੁੰਦੀਆਂ ਨੇ। ਕੋਈ ਕੋਈ ਐਸਾ ਕੰਮ ਨਹੀਂ ਹੈਗਾ ਦੁਨੀਆ ਦਾ ਜਿਹੜਾ ਨਹੀਂ ਹੋਏਗਾ। ਬੜੇ ਆਰਾਮ ਦੇ ਨਾਲ ਆਪਾਂ ਇਹਨੂੰ ਹੱਲ ਕਰਾਂਗੇ, ਕਿਉਂਕਿ ਮੈਂ ਤੁਹਾਨੂੰ ਵਿਕਾਸ ਦੇ ਕੰਮ ਪਹਿਲਾਂ ਹੀ ਚਾਲੂ ਨੇ, ਗਲੀਆਂ ਨਾਲੀਆਂ ਬਣ ਰਹੀਆਂ ਨੇ, ਸੜਕ ਬਣੀ ਆ, ਸਕੂਲ ਬਣਾਉਣਾ ਹੈ, ਉਹਨੂੰ ਸੀਨੀਅਰ ਸੈਕੰਡਰੀ ਕਰਨਾ, ਉਹਨੂੰ ਕਰਾਂਗੇ ਆਪਾਂ। ਹੋਰ ਵੀ ਨਿੱਕੀਆਂ ਮੋਟੀਆਂ, ਜਿਵੇਂ ਹੁਣੇ ਮੈਨੂੰ ਕਹਿ ਰਹੇ ਸੀ ਉਹ ਸ਼ਮਸ਼ਾਨ ਘਾਟ ਹੈ, ਉਹਦੀ ਪੋਜੀਸ਼ਨ ਨਹੀਂ ਸੀ, ਉਹਦਾ ਐਸਟੀਮੇਟ ਲਵਾ ਕੇ ਆਪਾਂ ਉਹ ਵੀ ਠੀਕ ਕਰਾਵਾਂਗੇ।
ਨਾਮ ਅ, ਮਨਮੀਤ ਕੌਰ ਹੈ। ਮੈਂ ਵਾਰਡ ਨੰਬਰ ਪਚਾਸੀ ਤੋਂ ਆਮ ਆਦਮੀ ਪਾਰਟੀ ਅ, ਦੀ ਉਮੀਦਵਾਰ ਹਾਂ, ਕੈਂਡੀਡੇਟ ਹਾਂ ਤੇ ਮੇਰਾ ਚੋਣ ਨਿਸ਼ਾਨ ਝਾੜੂ ਹੈ ਤੇ ਤਿੰਨ ਨੰਬਰ ਬਟਨ ਹੈ। ਕਿ, ਅ, ਜਿੱਦਾਂ ਕਿ ਅਸੀਂ ਜਦੋਂ ਤੋਂ ਸਾਨੂੰ ਅ, ਪਹਿਲਾਂ ਤੇ ਮੈਂ ਅ, ਸਰਦਾਰ ਭਗਵੰਤ ਮਾਨ ਜੀ ਦਾ, ਸਾਡੇ ਸੀਐਮ ਤੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਸਾਨੂੰ ਸਾਡੇ ਨਾਲ ਸਾਡੀ ਬਹੁਤ ਮਤਲਬ ਸਪੋਰਟ ਕਰ ਰਹੇ ਆ। ਹਾਂਜੀ, ਤੇ ਮੈਂ ਇਹ ਕਹਿਣਾ ਚਾ ਕਹਿਣਾ ਚਾਹੁੰਦੀ ਕਿ ਜਿੱਦਾਂ ਅਸੀਂ ਡੋਰ ਟੂ ਡੋਰ ਕੰਪੇਨਿੰਗ ਕਰ ਰਹੇ ਹਾਂ, ਜ- ਜਿਹੜੇ ਕਿ ਏਰੀਆ ਸਾਡੇ ਨਾਲ ਜੁੜੇ ਹੋਏ ਆ, ਮੈਂ ਉੱਥੇ ਲੋਕਾਂ ਦੇ ਨਾਲ ਇੰਟਰੈਕਸ਼ਨ ਕਰ ਰਹੀ ਹਾਂ ਤੇ ਸਾਨੂੰ ਬੜੀਆਂ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਨੂੰ ਮਿਲਦੀਆਂ ਪਈਆਂ ਆ ਕਿ ਜੋ ਕਿ ਇਹ ਇਹ ਇਹ- ਇਹਦੀ ਵਜ੍ਹਾ ਇਹ ਹੈ ਕਿ ਜ- ਜਿੱਦਾਂ ਕਿ ਆਪਾਂ ਕੌਂਸਲਰ ਸਾਡਾ ਬਾਹਰ ਦਾ ਰਿਹਾ ਸੀਗਾ, ਉਹਨੇ ਇਸ ਏਰੀਆ ਨੂੰ ਬਿਲਕੁਲ ਹੀ ਦੇਖਿਆ ਨਹੀਂ ਹੈਗਾ ਤੇ ਇੱਥੇ ਕਿ ਬੇਸਿਕ ਜਿਹੜੀਆਂ ਚੀਜ਼ਾਂ ਹੁੰਦੀਆਂ, ਜਿੱਦਾਂ ਸੜਕਾਂ ਬਣਨ ਵਾਲੀਆਂ ਆ, ਵਾਟਰ ਸਪਲਾਈ ਦੀ ਪ੍ਰੋਬਲਮ ਹੈ ਐਂਡ ਸੀਵੇਜ ਦੀ ਪ੍ਰੋਬਲਮ ਹੈਗੀ ਹੈ। ਹਾਂਜੀ, ਤੇ ਈਵਨ ਕਿ ਸਕੂਲ ਜਿਹੜਾ ਹੈ ਉਹ ਟੈਂਥ ਤੱਕ ਹੈ, ਅ, ਜੇ- ਜਿ- ਜਿਹਦੇ ਨਾਲ ਕਿ ਐਜੂਕੇਸ਼ਨ ਵਗੈਰਾ ਦੀ ਵੀ ਅ, ਅ, ਜਿੱਦਾਂ ਆਪਣੀਆਂ ਧੀਆਂ ਭੈਣਾਂ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਆ। ਤੇ ਮੈਂ ਚਾਹੁੰਦੀ ਹਾਂ ਕਿ ਇਹ ਸਾਰੀਆਂ ਸਮੱਸਿਆਵਾਂ, ਇਹਦੇ ਨਾਲ ਨਾਲ ਹੈਲਥ ਫੈਸਿਲਿਟੀਜ਼ ਵੀ ਤੇ ਹੋਰ ਵੀ ਜਿਹੜੀਆਂ ਮੈਂ ਗਵਰਨਮੈਂਟ ਤੋਂ ਫੈਸਿਲਿਟੀਜ਼ ਅਵੇਲ ਕਰਵਾ ਸਕਾਂ, ਮੈਂ ਵੱਧ ਤੋਂ ਵੱਧ ਕਰਵਾਉਣ ਦੀ ਕੋਸ਼ਿਸ਼ ਕਰਾਂਗੀ।
ਮੇਰਾ ਨਾਮ ਜੀ ਰਾਵਲਦੀਪ ਸਿੰਘ ਤੇ ਮੈਂ ਵਾਰਡ ਨੰਬਰ ਪਚਾਸੀ ਤੋਂ, ਮੇਰੀ ਵਾਈਫ ਉਮੀਦਵਾਰ ਹੈ ਜੀ ਆਮ ਆਦਮੀ ਪਾਰਟੀ ਦੀ। ਤੇ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਚੋਣ ਲੜੀ ਜਾ ਰਹੀ ਹੈ ਜੀ। ਅਸੀਂ ਪਹਿਲਾਂ ਵੀ ਵਿਕਾਸ ਕੀਤਾ, ਗਾਂਹ ਵੀ ਜੇ ਸਾਨੂੰ ਪਿੰਡ ਸਾਡੇ ਨਾਲ ਪੂਰਾ ਸਾਥ ਦਿੰਦਾ ਹੈ ਤੇ ਵਿਕਾਸ ਹੀ ਆਪਣਾ ਮੇਨ ਟੀਚਾ ਹੀ ਵਿਕਾਸ ਹੈ ਜੀ। ਮੇਰਾ ਪਿੰਡ ਹੈ, ਮੇਰਾ ਪਰਿਵਾਰ ਹੈ, ਇੱਥੇ ਤੇ ਕਿਸੇ ਨਾਲ ਕੋਈ ਫਾਈਟ ਨਹੀਂ ਹੈਗੀ ਤੇ ਕੋਈ ਕਿਸੇ ਨਾਲ ਨਹੀਂ ਜੀ ਹੈਗਾ ਆਪਣਾ।
ਬਹੁਤ ਜ਼ਿਆਦਾ ਜੀ, ਸਾਰਾ ਪਿੰਡ ਮੇਰੇ ਨਾਲ ਹੈ ਕਿਉਂਕਿ ਮੇਰਾ ਪਰਿਵਾਰ ਹੈ। ਇਹ ਤੁਸੀਂ ਆਪ ਦੇਖ ਸਕਦੇ ਜੋ ਠਾਠਾ ਮਾਰਦਾ ਇਕੱਠ। ਬਹੁਤ ਮੈਂ ਆਪਣੇ ਪਿੰਡ ਦਾ ਧੰਨਵਾਦੀ ਹਾਂ ਇੰਨਾ ਪਿਆਰ ਬਖਸ਼ ਦੇਣ ਲਈ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਮੈਂ ਇਹਨਾਂ ਦਾ ਕਦੀ ਦੇਣ ਨਹੀਂ ਦੇ ਸਕਦਾ ਜਿੰਨਾ ਮੈਨੂੰ ਪਿੰਡ ਮੇਰਾ ਪਿਆਰ ਦੇ ਰਿਹਾ ਨਾ, ਮੈਂ ਕਦੀ ਵੀ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਮੈਂ ਤੇ ਇਹੋ ਕਹਿਣਾ ਚਾਹੂੰਗਾ ਜੀ, ਤੁਸੀਂ ਹੱਕ ਸੱਚ ਦੀ ਆਪਾਂ ਵੋਟ ਮੰਗ ਰਹੇ ਹਾਂ ਜੀ, ਹੱਕ ਸੱਚ ਦੇ ਨਾਂ ਤੇ ਚੱਲਿਆ ਮੈਂ। ਅੱਜ ਤੀਕਰ ਕਦੀ ਕਿਸੇ ਦਾ ਇੱਕ ਰੁਪਈਆ ਵੀ ਨਹੀਂ ਲੱਗਣ ਦਿੱਤਾ, ਚਾਹੇ ਕਿ ਚੌਂਕੀ ਹੋਏ ਜਾਂ ਥਾਣੇ ਹੋਣ ਜਾਂ ਕੋਈ ਹੋਰ ਵੀ ਕੰਮ ਹੋਣ, ਆਪ ਆਪਣੇ ਨਾਲ ਲੈ ਕੇ ਗਿਆ ਵਾਂ। ਇਹ ਸਾਰਾ ਪਿੰਡ ਜਾਣਦਾ ਹੈ ਜੀ ਮੈਨੂੰ, ਤੇ ਮੈਂ ਇੱਕ ਇਹੋ ਜਿਹਾ ਇਨਸਾਨ ਹੈ ਜਿਹਨੂੰ ਛੇ ਹਜ਼ਾਰ ਵੋਟ ਚੋਂ ਪਚਵੰਜਾ ਸੌ ਵੋਟ ਬਾਏ ਫੇਸ ਜਾਣਦੀ ਆ ਜੀ। ਬੱਚਾ ਬੱਚਾ ਜੀ ਮੈਨੂੰ ਮੇਰੇ ਨਾਂ ਤੋਂ, ਮੈਨੂੰ ਮੇਰੇ ਫੇਸ ਤੋਂ ਜਾਣਦਾ ਜੀ। ਮੈਂ ਇਹਨਾਂ ਦਾ ਹੀ ਬੱਚਾ ਹਾਂ, ਮੈਂ ਵੀ ਤੇ ਬੱਚਾ ਹੀ ਬਣ ਕੇ ਰਵਾਂਗਾ।